ਬਾਪੂ ਜੀ, ਪੰਪ ਤੁਹਾਡਾ, ਦਿੱਲੀ ਤੱਕ ਜਾਣਾ, ਤੇਲ ਕੇ ਬਰਬਰ ਕੱਲੇ ਜ਼ਰੂਰ ਆਪ ਪਾਏ ਕਰੋ। ਆਪ ਗੱਲਾਂ ਮਾ ਪੈਸੇ ਪਾਣੇ ਹੋ ਪਾ ਦੇ ਕਰੋ, ਨਹੀਂ ਨਾ ਪਾਏ ਕਰੋ।
ਇਹਦਾ ਪੰਪ ਹੈ ਜੀ, ਇਹਦੀ ਗੱਡੀ ਹੈ, ਇਹ ਸਾਨੂੰ ਆਉਣ ਜਾਣ ਨੂੰ ਸਮਰੱਥ ਕਰੀ ਹੈ। ਖਨੌਰੀ ਜਾਣਾ, ਪਾਤੜਾਂ ਜਾਣਾ, ਗੱਡੀ ਫਰੀ ਹੈ ਜਾਣ ਆਉਣ ਨੂੰ।
ਆਪ ਤੇਲ ਪਾ ਲਿਆ ਕਰੋ, ਹਿਸਾਬ ਕਿਤਾਬ ਦੇਣਾ ਉਹ ਦੇ ਦੇ ਕਰੋ, ਨਹੀਂ ਕੋਈ ਲੋੜ ਨਹੀਂ ਤੁਹਾਡਾ ਜੀ।
ਸਾਡੇ ਕਿਸਾਨਾਂ ਨੇ ਆਉਣਾ ਜਾਣਾ ਹੋਵੇ, ਅਸੀਂ ਇਹਦਾ ਬਹੁਤ ਧੰਨਵਾਦ ਕਰਦੇ ਬਿੰਦਰ ਬਾਈ ਦਾ, ਜਿਹੜਾ ਕਿਸਾਨਾਂ ਦੀ ਮਦਦ ਕਰਦਾ ਜੀ।
ਲਓ ਬਾਪੂ ਜੀ, ਇਹ ਚਾਬੀਆਂ ਤੁਹਾਡੀਆਂ ਨੇ, ਮੋਟਰਾਂ ਦੀ ਵੀ ਤੁਹਾਡੇ ਕੋਲ ਨੇ।
ਠੀਕ ਹੈ ਜੀ,
ਆ SCORPIO ਗੱਡੀ ਆ, ਜਦੋਂ ਜਿੱਥੇ ਵੀ ਆਣਾ ਜਾਣਾ ਹੋਵੇ, ਦਸ ਵੀਹ ਕਿਸਾਨ ਆਉਂਦੇ ਨੇ, ਕੋਈ ਫਰੀਦਕੋਟ ਤੋਂ, ਕੋਈ ਮੁਕਤਸਰ ਤੋਂ, ਕੋਈ ਸਿੱਧੂਪੁਰ ਸਾਹਿਬ ਵਾਲੇ, ਕੋਈ ਡੱਲੇਵਾਲ ਸਾਹਿਬ ਵਾਲੇ, ਕੋਈ ਛੱਡ ਕੇ ਆਣੇ ਨੇ, ਲੈ ਕੇ ਆਣੇ ਨੇ ਬੱਸ ਸਟੈਂਡ ਤੋਂ।
ਠੀਕ
ਇਹ ਤੁਹਾਡੇ ਗੱਡੀ ਹੈ, ਤੁਹਾਡੀ ਚਾਬੀ ਹੈ, ਮੈਂ ਤੁਹਾਡਾ ਪੁੱਤ ਹਾਂ, ਕਿਸਾਨਾਂ ਦਾ ਪੁੱਤ।
ਠੀਕ ਹੈ ਜੀ, ਧੰਨਵਾਦ ਜੀ ਬਿੰਦਰ ਸਿੰਘ ਜੀ। ਇਹ ਇਹਦਾ ਪੰਪ ਹੈ ਜੀ, ਇਹਦੀ ਗੱਡੀ ਹੈ, ਇਹ ਸਾਨੂੰ ਆਉਣ ਜਾਣ ਨੂੰ ਸਮਰੱਥ ਕਰੀ ਹੈ। ਖਨੌਰੀ ਜਾਣਾ, ਪਾਤੜਾਂ ਜਾਣਾ, ਗੱਡੀ ਫਰੀ ਹੈ ਜਾਣ ਆਉਣ ਨੂੰ।
ਆਪ ਤੇਲ ਪਾ ਲਿਆ ਕਰੋ, ਹਿਸਾਬ ਕਿਤਾਬ ਦੇਣਾ ਉਹ ਦੇ ਦੇ ਕਰੋ, ਨਹੀਂ ਕੋਈ ਲੋੜ ਨਹੀਂ ਤੁਹਾਡਾ ਜੀ।
ਸਾਡੇ ਕਿਸਾਨਾਂ ਨੇ ਆਉਣਾ ਜਾਣਾ ਹੋਵੇ, ਅਸੀਂ ਇਹਦਾ ਬਹੁਤ ਧੰਨਵਾਦ ਕਰਦੇ ਬਿੰਦਰ ਬਾਈ ਦਾ, ਜਿਹੜਾ ਕਿਸਾਨਾਂ ਦੀ ਮਦਦ ਕਰਦਾ ਜੀ।
ਬਾਪੂ ਜੀ, ਆਰਾਮ ਨਾਲ ਜਾਣਾ, ਆਰਾਮ ਨਾਲ ਨਾਲ ਸਾਰਿਆਂ ਨੇ, ਕੋਈ ਕਾਹਲੀ ਨਹੀਂ ਕਰਨੀ ਕਿਸੇ ਨੇ।
ਠੀਕ ਹੈ ਜੀ,
ਆਪਣੀ ਗੱਡੀ ਆ, ਆਪਦਾ ਪੰਪ ਆ, ਤੇਲ ਪਵਾ ਕੇ ਲੈ ਜਾਇਆ ਕਰੋ। ਜਿੰਨੇ ਬੰਦੇ ਬੱਸ ਸਟੈਂਡ ਤੇ ਛੱਡ ਕੇ ਆਣੇ ਨੇ, ਕਿਸੇ ਨੇ ਫਰੀਦਕੋਟ ਜਾਣਾ ਹੋਵੇ, ਕਿਸੇ ਨੂੰ ਐਮਰਜੈਂਸੀ ਹੋਵੇ, ਆਰਾਮ ਨਾਲ ਜਾ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ।
ਧੰਨਵਾਦ। ਕੋਈ ਦਿੱਕਤ ਤਾਂ ਨਹੀਂ ਹੋਈ ਰਸਤੇ, ਕਿਸੇ ਪੁਲਿਸ ਪਾਲਸ ਵਾਲਿਆਂ ਨੇ ਤੰਗ
ਨਹੀਂ ਜੀ, ਨਹੀਂ, ਖਨੌਰੀ
ਨਹੀਂ ਨਹੀਂ
ਕੀਤਾ
ਨਾ ਨਾ ਕੋਈ ਨਹੀਂ
ਨਹੀਂ ਨਹੀਂ,
ਹੋਵੇ, ਕੋਈ ਹੋਰ
ਬੁਲਾਇਆ।
ਕਿਸੇ ਤੰਗ ਨਹੀਂ।
ਕਿਸੇ ਚੀਜ਼ ਦੀ ਲੋੜ ਹੋਵੇ?
ਧੰਨਵਾਦ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਬਸ ਬਸ, ਧੰਨਵਾਦ।
ਓਕੇ, ਹੋਰ ਕਿਸੇ ਸੇਵਾ ਦੀ ਲੋੜ ਹੋਵੇ ਦੱਸਿਓ ਜੀ।
ਧੰਨਵਾਦ ਜੀ, ਧੰਨਵਾਦ।
ਬਸ ਜੀ, ਬਹੁਤ ਬਹੁਤ ਇੰਨੀ ਮਿਹਰਬਾਨੀ, ਮਾਲਕ ਦੀ ਕਿਰਪਾ ਹੈ।
ਗੁਰੂ ਭਲਾ ਕਰੇ।
ਇੰਨਾ ਮੋਹ ਪਿਆਰੀ ਬਹੁਤ ਭਰਾਵਾਂ ਦਾ ਸਹਿਯੋਗ ਮਿਲੀ ਜਾਂਦਾ ਜੀ।
ਬਸ ਉਹਦੀ, ਹਾਂ, ਇੰਨਾ ਹੀ ਬੜਾ, ਬੜੀ ਕਿਰਪਾ ਹੈ ਮਹਾਰਾਜ ਤੁਹਾਨੂੰ, ਬਲਵਿੰਦਰ ਸਿੰਘ
ਧੰਨਵਾਦ ਬਿੰਦਰ ਸਿੰਘ ਤੁਹਾਡਾ, ਸੱਚੇ ਪਾਤਸ਼ਾਹ
ਕਿ ਜੀ ਅਸੀਂ ਵੀ ਤੁਹਾਡੇ ਬੱਚੇ ਹਾਂ ਜੀ, ਕਿਸਾਨਾਂ ਦੇ
ਚੜ੍ਹਦੀ ਕਲਾ।
ਹਾਂਜੀ ਇੰਨਾ ਕੁ ਬਖਸ਼ਿਆ।
ਪੁੱਤ ਹਾਂ। ਬਾਪੂ ਜੀ, ਪੰਪ ਤੁਹਾਡਾ, ਦਿੱਲੀ ਤੱਕ ਜਾਣਾ, ਤੇਲ ਕੇ ਬਰਬਰ ਕੱਲੇ ਜ਼ਰੂਰ
ਠੀਕ ਹੈ ਜੀ, ਠੀਕ ਹੈ ਜੀ।
ਆ ਪਾਓ ਪਾਓ ਜੀ ਆਪੇ
ਆਪ ਪਾਏ ਕਰੋ, ਆਪ ਗੱਲਾਂ ਮਾ ਪੈਸੇ ਪਾਣੇ ਹੋ ਪਾ ਦੇ ਕਰੋ, ਨਹੀਂ ਨਾ ਪਾਏ ਕਰੋ।
ਪਾਓ।